ਭਾਜਪਾ ਦੀ ਰੀੜ੍ਹ ਦੀ ਹੱਡੀ ਕਹੇ ਜਾਂਦੇ ਮਹਿਲਾ ਵਿੰਗ ਵੱਲੋਂ ਬੀਤੇ ਰੋਜ਼ ਭਾਜਪਾ ਸੀਨੀਅਰ ਮਹਿਲਾ ਆਗੂ ਅੰਜੂ ਖੁਰਾਨਾ ਦੀ ਅਗਵਾਈ ਹੇਠ ਸਾਬਕਾ ਕੇਂਦਰੀ ਮੰਤਰੀ ਅਤੇ ਵਿਧਾਨ ਸਭਾ ਹਲਕਾ ਫਗਵਾੜਾ ਦੇ ਕਨਵੀਨਰ ਵਿਜੇ ਸਾਂਪਲਾ ਦੇ ਗ੍ਰਹਿ ਨਿਵਾਸ ਵਿਖੇ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਨੂੰ ਛੱਡ ਕੇ ਆਏ ਨੌਜਵਾਨ ਅਤੇ ਮਹਿਲਾਵਾਂ ਨੂੰ ਭਾਜਪਾ ਵਿੱਚ ਸ਼ਾਮਿਲ ਕਰਵਾਇਆ ਗਿਆ। ਇਸ ਮੌਕੇ ਕਰਵਾਏ ਗਏ ਸਮਾਗਮ ਵਿੱਚ ਭਾਜਪਾ ਜ਼ਿਲ੍ਹਾ ਮੀਤ ਪ੍ਰਧਾਨ ਬਲਵਿੰਦਰ ਠਾਕੁਰ, ਭਾਜਪਾ ਐਸਸੀ ਸੈੱਲ ਜ਼ਿਲ੍ਹਾ ਕੋਆਰਡੀਨੇਟਰ ਰਜਨੀ ਬਾਲਾ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਇਸ ਮੌਕੇ ਪਾਰਟੀ ਨਾਲ ਜੁੜੇ ਰੇਖਾ, ਪੂਨਮ, ਨੀਲਮ, ਜੋਤੀ, ਰੇਨੂ, ਰੋਹਿਤ ਸ਼ਰਮਾ, ਰਵਿੰਦਰਜੀਤ ਹੀਰਾ, ਨਵੀਨ ਕੌੜਾ, ਸਨੀ ਕੌੜਾ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕੀਤੇ ਜਾ ਰਹੇ ਲੋਕ ਭਲਾਈ ਕਾਰਜਾਂ ਦੇ ਚਲਦਿਆਂ ਉਹਨਾਂ ਨੇ ਭਾਜਪਾ ਵਿੱਚ ਸ਼ਾਮਿਲ ਹੋਣ ਦਾ ਫੈਸਲਾ ਕੀਤਾ ਹੈ। ਭਾਜਪਾ ਦੇ ਸੀਨੀਅਰ ਆਗੂ ਆਸ਼ੂ ਸਾਂਪਲਾ, ਜ਼ਿਲ੍ਹਾ ਮੀਤ ਪ੍ਰਧਾਨ ਬਲਵਿੰਦਰ ਠਾਕੁਰ, ਐਸਸੀ ਸੈੱਲ ਜ਼ਿਲ੍ਹਾ ਕੋਆਰਡੀਨੇਟਰ ਰਜਨੀ ਬਾਲਾ, ਸੀਨੀਅਰ ਮਹਿਲਾ ਆਗੂ ਅੰਜੂ ਖੁਰਾਨਾ, ਸਾਬਕਾ ਕੌਂਸਲਰ ਚੰਦਾ ਮਿਸ਼ਰਾ, ਸਮਾਜ ਸੇਵਕ ਪ੍ਰਮੋਦ ਮਿਸ਼ਰਾ, ਸੁਲੇਖਾ ਵੱਲੋਂ ਪਾਰਟੀ ਨਾਲ ਜੁੜੇ ਨਵੇਂ ਮੈਂਬਰਾਂ ਨੂੰ ਜੀ ਆਇਆਂ ਆਖਿਆ ਗਿਆ। ਖਬਰ ਦੇਖਣ ਤੋਂ ਪਹਿਲਾਂ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। Facebook page star Vijay ਸੱਚ ਦਾ ਪ੍ਰਤੀਕ ਨੂੰ ਫੋਲੋ ਕਰਕੇ ਜੁੜੇ ਰਹੋ ਨਵੀਆਂ ਤੇ ਜਾਣਕਾਰੀ ਭਰਪੂਰ ਖਬਰਾਂ ਦੇ ਨਾਲ। ਦੇਖੋ ਕੀ ਕਿਹਾ ਭਾਜਪਾ ਦੀ ਸੀਨੀਅਰ ਮਹਿਲਾ ਆਗੂ ਅੰਜੂ ਖੁਰਾਨਾ ਅਤੇ ਜ਼ਿਲ੍ਹਾ ਕੋਆਰਡੀਨੇਟਰ ਰਜਨੀ ਬਾਲਾ ਨੇ।
ਖੁਰਾਣਾ ਜੀ ਦੇ ਮਿਹਨਤ ਦੇ ਸਦਕਾ ਅੱਜ ਮਹਿਲਾ ਮੋਰਚਾ ਦਾ ਬਹੁਤ ਜ਼ਿਆਦਾ ਜਿਹੜਾ ਕੱਦ ਉੱਚਾ ਹੋਇਆ ਆ, ਜਿਹੜਾ ਸਾਡਾ ਮਹਿਲਾ ਮੋਰਚਾ ਦੇ ਵਿੱਚ ਵਾਧਾ ਹੋਇਆ ਆ। ਅੱਜ ਬੀਜੇਪੀ ਦੇ ਵਿੱਚ ਕਾਂਗਰਸ ਔਰ ਆਪ ਦੇ ਵਿੱਚੋਂ ਜਿਹੜੀਆਂ ਮਹਿਲਾਵਾਂ ਛੱਡ ਕੇ ਆਈਆਂ, ਸਾਡੇ ਵਿੱਚ ਸ਼ਾਮਲ ਹੋਈਆਂ ਆ। ਤੇ ਆਸ਼ੂ ਸਾਂਪਲਾ ਜੀ, ਠਾਕੁਰ ਜੀ, ਜ਼ਿਲ੍ਹਾ ਪ੍ਰਧਾਨ ਜੀ, ਜਿਨ੍ਹਾਂ ਦੇ ਬਦੌਲਤ ਅੱਜ ਉਹਨਾਂ ਨੂੰ ਭਰੋਸਾ ਦਵਾਇਆ ਗਿਆ ਕਿ ਪਾਰਟੀ ਦੇ ਵਿੱਚ ਉਹਨਾਂ ਨੂੰ ਬਣਦਾ ਜਿਹੜਾ ਮਾਣ ਸਤਿਕਾਰ ਆ, ਪੂਰੀ ਤਰ੍ਹਾਂ ਮਿਲੇਗਾ। ਇਸ ਵਾਰੀ ਜਿਹੜੀਆਂ, ਜਿੱਦਾਂ ਕਿ ਮੋਦੀ ਜੀ ਦਾ ਨਾਅਰਾ ਹੈ, ਇਸ ਵਾਰ 400 ਤੋਂ ਪਾਰ, ਜਿਹੜਾ ਮਹਿਲਾਵਾਂ ਆ ਬਹੁਤ ਵੱਧ ਚੜ੍ਹ ਕੇ ਜਿਹੜਾ ਆ ਭੈਣਾਂ ਇਸ ਬੀਜੇਪੀ ਦੇ ਅਹੁਦੇ ਤੇ ਬਿਰਾਜਮਾਨ ਹੋਣਗੀਆਂ ਔਰ ਜਿਹੜਾ ਇਹਨਾਂ ਦਾ ਕੱਦ ਆ ਬਹੁਤ ਜ਼ਿਆਦਾ ਉੱਚਾ ਹੋਇਆ ਆ ਔਰ ਭੈਣਾਂ ਰਲ ਮਿਲ ਕੇ ਸਾਰੀਆਂ ਬਹੁਤ ਕੰਮ ਕਰਨਗੀਆਂ। ਅੰਜੂ ਖੁਰਾਣਾ ਜੀ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਸਾਡੇ ਮਹਿਲਾ ਮੋਰਚਾ ਦਾ ਜਿਹੜਾ ਕੱਦ ਹੋਰ ਉੱਚਾ ਹੋਇਆ ਹੈ। ਧੰਨਵਾਦ।
ਜੈ ਸ਼੍ਰੀ ਰਾਮ। ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਮ ਪਾਰਟੀ ਤੇ ਕਾਂਗਰਸ ਪਾਰਟੀ ਦੇ ਵਿੱਚੋਂ ਛੱਡ ਕੇ ਬੀਜੇਪੀ ਦੀਆਂ ਗਤੀਵਿਧੀਆਂ ਨੂੰ ਦੇਖਦੇ ਹੋਏ ਕੁਝ ਲੇਡੀਜ਼ ਨੇ ਔਰ ਕੁਝ ਬੱਚਿਆਂ ਨੇ ਆਣਾ ਇੱਥੇ ਬਹੁਤ ਹੀ ਵਧੀਆ ਸਮਝਿਆ ਤੇ ਉਹ ਸਾਡੇ ਨਾਲ ਅੱਜ ਜੁਆਇਨ ਕਰ ਰਹੇ ਨੇ। ਸ਼੍ਰੀ ਵਿਜੇ ਸਾਂਪਲਾ ਜੀ ਦੇ ਰਣਨੀਤੀਆਂ ਨੂੰ ਦੇਖਦੇ ਹੋਏ ਉਹਨਾਂ ਨੇ ਸਾਰਿਆਂ ਨੇ ਅੱਜ ਵਿਜੇ ਸਾਂਪਲਾ ਜੀ ਦੇ ਨਿਵਾਸ ਸਥਾਨ ਤੇ ਆਸ਼ੂ ਸਾਂਪਲਾ ਜੀ ਦੀ ਅਗਵਾਈ ਦੇ ਵਿੱਚ ਬੀਜੇਪੀ ਨੂੰ ਜੁਆਇਨ ਕੀਤਾ ਤੇ ਉਹਨਾਂ ਨੇ ਭਰੋਸਾ ਦਵਾਇਆ ਕਿ ਇਹ ਸਾਰੇ ਅੱਗੇ ਨਾਲ ਚੱਲ ਕੇ ਅਬ ਕੀ ਬਾਰ 400 ਪਾਰ ਦੇ ਵਿੱਚ ਨਾਲ ਸ਼ਾਮਲ ਹੋਣਗੇ ਔਰ ਪੂਰਾ ਆਪਣਾ ਬੀਜੇਪੀ ਨੂੰ ਕਾਮਯਾਬੀ ਦਿਵਾਉਣਗੇ। ਜੈ ਸ਼੍ਰੀ ਰਾਮ।
ਭਾਰਤੀ ਜਨਤਾ ਪਾਰਟੀ ਫਗਵਾੜਾ ਵੱਲੋਂ ਜੋ ਹਮੇਸ਼ਾ ਹੀ ਭਾਰਤੀ ਜਨਤਾ ਪਾਰਟੀ ਦੇ, ਤੁਸੀਂ ਪਿਛਲੇ ਦਿਨੀ ਦੇਖ ਰਹੇ ਵੀ ਬੜੇ ਕਾਰਜਕ੍ਰਮ, ਕੱਲ ਬੂਥ ਸੰਮੇਲਨ ਵੀ ਹੋਇਆ, ਕਈ ਕਾਰਜਕ੍ਰਮ ਹੋ ਰਹੇ, ਚੁਣਾਵੀ ਬਿਗੁਲ ਵੱਜ ਚੁੱਕਿਆ ਆ। ਚੁਣਾਵਾਂ ਦੇ ਦਿਨਾਂ ਦੇ ਵਿੱਚ ਅੱਜ ਬਹੁਤ ਹੀ ਸਤਿਕਾਰਯੋਗ ਸਾਡੇ ਮੇਰੇ ਵੀਰ, ਮੇਰੀਆਂ ਭੈਣਾਂ ਜੋ ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਈਆਂ ਆ, ਮੈਂ ਜਿੰਨੇ ਵੀ ਅੱਜ ਮੇਰੇ ਸਾਥੀ, ਮੇਰੇ ਵੀਰ ਔਰ ਭੈਣਾਂ ਜਿਹੜੀਆਂ ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਈਆਂ ਆ, ਮੈਂ ਉਹਨਾਂ ਨੂੰ ਵਿਸ਼ਵਾਸ ਦਿਲਾਉਣਾ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਉਹਨਾਂ ਦਾ ਬਣਦਾ ਮਾਨ ਸਨਮਾਨ ਪਾਰਟੀ ਦੇ ਵਿੱਚ ਹੋਏਗਾ, ਉਹ ਅਸੀਂ ਉਹਨਾਂ ਨੂੰ ਬਣਦਾ ਮਾਨ ਸਨਮਾਨ ਦੇਵਾਂਗੇ। ਔਰ ਇਹ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦੀ ਜੋ ਦੇਸ਼ ਦੇ ਵਿੱਚ ਉਹਨਾਂ ਨੇ ਨਾਮ ਉੱਚਾ ਕੀਤਾ, ਉਹਦੀ ਨੀਤੀਆਂ ਨੂੰ ਦੇਖਦੇ ਹੋਏ ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ। ਮੈਂ ਇੱਕ ਵਾਰ ਫੇਰ ਸਾਰੇ ਜਿੰਨੇ ਮੇਰੇ ਸਾਥੀ ਅੱਜ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਆ, ਮੈਂ ਉਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਸਾਡੇ ਜ਼ਿਲ੍ਹਾ ਦੇ ਉਪਾਧਿਅਕਸ਼ ਬਲਵਿੰਦਰ ਠਾਕਰ ਜੀ, ਡਾਕਟਰ ਪਵਨ ਕੋਲ ਜੀ ਜੋ ਐਸਸੀ ਮੋਰਚਾ ਦੇ ਪ੍ਰਦੇਸ਼ ਕਾਰਜਕਾਰਨੀ ਮੈਂਬਰ ਨੇ, ਔਰ ਸਾਡੇ ਪ੍ਰਮੋਦ ਮਿਸ਼ਰਾ ਜੀ, ਸੰਦੀਪ ਜੀ ਔਰ ਸਾਡੇ ਹੋਰ ਕਈ ਸੀਨੀਅਰ ਕਾਰਜਕਰਤਾ, ਸਾਡੀਆਂ ਭੈਣਾਂ ਅੰਜੂ ਜੀ, ਰਜਨੀ ਜੀ, ਚੰਦਾ ਜੀ, ਅੰਜਲੀ ਜੀ, ਸੁਧਾ ਜੀ, ਸਾਰੇ ਜਿੰਨੇ ਭਾਰਤੀ ਜਨਤਾ ਪਾਰਟੀ ਦੇ, ਇਹਨਾਂ ਦੇ ਸਦਕਾ ਅੱਜ ਇਹ ਜੋ ਸ਼ਾਮਲ ਹੋਏ ਆ, ਮੈਂ ਇਹਨਾਂ ਨੂੰ ਵੀ ਵਧਾਈ ਦਿੰਦਾ ਹਾਂ ਔਰ ਜਿੰਨੇ ਕਾਰਜਕਰਤਾ ਅੱਜ ਸ਼ਾਮਲ ਹੋਏ ਆ, ਉਹਨਾਂ ਨੂੰ ਵੀ ਬਹੁਤ-ਬਹੁਤ ਵਧਾਈ ਦਿੰਦਾ ਹਾਂ। ਜੈ ਹਿੰਦ।